ਹੈਲੋ ਜੀ, ਅੱਜ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂਗੇ ਅਠਾਰਾਂ ਬ੍ਰੈਸਟ ਦੀ ਕਾਟ। ਇਸ ਦੇ ਲਈ ਆਪਾਂ ਨੇ ਤੀਰਾ ਲੈਣਾ ਗਾ ਛੇ ਇੰਚ, ਮੋਢਾ ਲੈਣਾ ਗਾ ਆਪਾਂ ਨੇ ਸੱਤ ਇੰਚ, ਬੈਕ ਲਈ ਨਿਸ਼ਾਨੀ ਲਾਈ ਆਪਾਂ ਨੇ ਡੇਢ ਇੰਚ। ਇੱਥੋਂ ਆਪਾਂ ਨੇ ਡਿਫਰੈਂਸ ਰੱਖਿਆ ਗਾ ਇੱਕ ਇੰਚ, ਕਿਉਂਕਿ ਆਪਾਂ ਡੂੰਘੀ ਕਾਟ ਪਾਵਾਂਗੇ ਉਹਦੇ ਨਾਲ ਆਪਣੇ ਖਿੱਚ ਪੈਂਦੀ ਆ। ਜੇ ਆਪਾਂ ਇੱਕ ਇੰਚ ਉਰੇ ਕਾਟ ਪਾ ਲਾਂਗੇ, ਉਹਦੇ ਨਾਲ ਆਪਣੇ ਪਿੱਛੇ ਖਿੱਚ ਨਹੀਂ ਪਊਗੀ। ਅੱਧਾ ਇੰਚ ਆਪਾਂ ਨੇ ਮੂਰ ਨੂੰ ਕਾਟ ਪਾਈ ਹੈਗੀ, ਜਿਹਦੇ ਨਾਲ ਆਪਣਾ ਮੋਢੇ 'ਚੋਂ ਝੋਲ ਨਹੀਂ ਪੈਂਦਾ। ਇੱਥੋਂ ਆਪਾਂ ਨੇ ਲਾਈ ਹੈਗੀ ਇੱਕ ਇੰਚ ਤੇ, ਇੱਕ ਇੰਚ ਤੇ ਕਾਟ ਪਾਈ ਆ। ਇੱਥੋਂ ਪਾਈ ਆਪਾਂ ਨੇ ਸਵਾ ਦੋ ਇੰਚ ਤੇ, ਇੱਥੋਂ ਆਪਾਂ ਨੇ ਲਾਈ ਆ ਡੇਢ ਇੰਚ ਤੇ। ਅੱਧਾ ਇੰਚ ਆਪਾਂ ਨੇ ਡਾਊਨ ਕਾਟ ਪਾਈ ਹੈਗੀ ਤੀਰੇ ਕੋਲੋਂ, ਕਿਉਂਕਿ ਇਹਦੇ ਨਾਲ ਆਪਣਾ ਗਲਾ ਸਾਈਡ ਤੇ ਨਹੀਂ ਡਿੱਗਦਾ। ਪਲੋਈ ਲਾਈ ਹੈਗੀ ਆਪਾਂ ਨੇ ਇਹਦੀ ਸਾਢੇ ਗਿਆਰਾਂ ਇੰਚ ਤੇ, ਪਲੋਈ ਦੀ ਲੰਬਾਈ ਰੱਖਾਂਗੇ ਆਪਾਂ ਸੱਤ ਇੰਚ। ਇੱਥੋਂ ਡਿਫਰੈਂਸ ਰੱਖਿਆ ਆਪਾਂ ਨੇ ਦੋ ਇੰਚ, ਇੱਥੋਂ ਰੱਖਿਆ ਗਾ ਆਪਾਂ ਨੇ ਦੋ ਇੰਚ। ਛਾਤੀ ਹੈਗੀ ਇਹਨਾਂ ਦੀ ਅਠਾਰਾਂ ਇੰਚ, ਕਮਰ ਹੈਗੀ ਆ ਸੋਲਾਂ ਇੰਚ, ਕਿਉਂਕਿ ਇੰ ਅੱਧਾ ਅੱਧਾ ਇੰਚ ਪਲੋਈਆਂ 'ਚ ਆ ਜੂ, ਇਹਦੇ ਲਈ ਆਪਾਂ ਨੇ ਨਿਸ਼ਾਨੀ ਲਾਈ ਹੈਗੀ ਸਤਾਰਾਂ ਇੰਚ ਤੇ। ਹਿੱਪ ਹੈਗੀ ਹੈਗੀ ਇਹਦੀ ਉੱਨੀ ਇੰਚ। ਆਪਾਂ ਫਰੰਟ ਦੀ ਪਲੋਈ ਤਾਂ ਆਪਾਂ ਸੱਤ ਇੰਚ ਤੇ ਪਾ ਸਕਦੇ ਹਾਂ, ਬੈਕ ਦੀ ਪਲੋਈ ਆਪਾਂ ਅੱਠ ਜਾਂ ਸਾਢੇ ਅੱਠ ਇੰਚ ਤੇ ਪਾ ਸਕਦੇ ਹਾਂ, ਕਿਉਂਕਿ ਇਹਦੇ ਨਾਲ ਆਪਣੇ ਪਿੱਛੇ ਮਤਲਬ ਜਿਵੇਂ ਕਮੀਜ਼ ਫੁੱਲਣ 'ਚ ਲੱਗ ਜਾਂਦਾ ਗਾ, ਆਪਣੇ ਉਹ ਦਿੱਕਤ ਨਹੀਂ ਆਉਂਦੀ ਹੈਗੀ। ਇੱਕ ਗੱਲ ਅਸੀਂ ਤੁਹਾਨੂੰ ਹੋਰ ਦੱਸਣ ਜਾ ਰਹੇ ਹਾਂਗੇ, ਇੱਕ ਮਿੰਟ। ਆਹ ਕਮੀਜ਼ 'ਚ ਆਪਾਂ ਨੇ ਪਾਇਆ ਕਲੀਆਂ ਪਾਈਆਂ ਨੇਗੀਆਂ। ਆਪਾਂ ਨੇ ਕਮੀਜ਼ ਦੇ ਵਿੱਚ ਜਿਵੇਂ ਕਲੀਆਂ ਪਾਉਣੀਆਂ ਨੇ, ਇੱਥੋਂ ਆਪਾਂ ਨੇ ਚਾਰ ਇੰਚ ਇੱਧਰੋਂ ਛੱਡਣਾ, ਚਾਰ ਇੰਚ ਇੱਧਰੋਂ ਛੱਡਣਾ। ਇਹ ਤੋਂ ਬਾਅਦ ਪਹਿਲਾਂ ਆਪਾਂ ਨੇ ਕਲੀਆਂ ਪਾ ਕੇ ਫੇਰ ਫਿਟਿੰਗ ਦੀ ਕਟਿੰਗ ਕਰਨੀ ਹੈ ਮੋਢੇ ਦੀ, ਕਿਉਂਕਿ ਇਹਦੇ ਨਾਲ ਆਪਣਾ ਕੱਪੜਾ ਵੱਧ ਘੱਟ ਜਾਂਦਾ, ਫਿਰ ਬਾਅਦ 'ਚ ਆਪਾਂ ਨੂੰ ਦਿੱਕਤ ਆਉਂਦੀ ਹੈਗੀ। ਹੋਰ ਵੀਡੀਓਜ਼ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਪਲੀਜ਼।